ਭਗਤ ਸਧਨਾ ਜੀ ਮੁਸਲਮਾਨ ਸਨ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਇਹਨਾਂ ਦਾ ਇੱਕ ਸ਼ਬਦ ਬਿਲਾਵਲੀ ਰਾਗ ਵਿੱਚ ਅੰਗ ਨੰਬਰ ਅੱਠ ਸੌ ਅਠਵੰਜਾ ਉੱਪਰ ਸੁਭਾਇਮਾਨ ਹੈ। ਸਧਨਾ ਜੀ ਕਸਾਈ ਸਨ ਤੇ ਮਾਸ ਵੇਚਣ ਦਾ ਕੰਮ ਕਰਿਆ ਕਰਦੇ ਸਨ। ਇੱਕ ਦਿਨ ਇਹਨਾਂ ਦੀ ਦੁਕਾਨ ਉੱਪਰ ਇੱਕ ਵਿਅਕਤੀ ਆਇਆ ਜੋ ਕਿ ਉਹਨਾਂ ਦਾ ਪੱਕਾ ਗਾਹਕ ਸੀ। ਉਸਨੇ ਮੀਟ ਦੀ ਮੰਗ ਕੀਤੀ। ਸਧਨਾ ਨੇ ਕਿਹਾ ਕਿ ਹੁਣ ਮੀਟ ਖਤਮ ਹੋ ਗਿਆ ਹੈ, ਤੂੰ ਸੁਬਹ ਆਉਣਾ ਅਤੇ ਤਾਜ਼ਾ ਮਾਸ ਲੈ ਜਾਣਾ। ਉਸਦੇ ਜ਼ੋਰ ਕਰਨ ਤੇ ਇਹ ਭਗਤ ਸਧਨਾ ਜੀ ਛੁਰੀ ਲੈ ਕੇ ਬੱਕਰੇ ਦੇ ਕੋਲ ਜਾਂਦੇ ਇਹ ਤੇ ਇਹ ਅੱਗੋਂ ਬੱਕਰਾ ਹੱਸਣ ਲੱਗ ਪੈਂਦਾ। ਜਦੋਂ ਉਹ ਬੱਕਰੇ ਨੂੰ ਹੱਸਣ ਦਾ ਕਾਰਨ ਪੁੱਛਦਾ ਤਾਂ ਬੱਕਰੇ ਨੇ ਕਿਹਾ ਕਿ ਇਹ ਤੂੰ ਨਵੀਂ ਭਾਜੀ ਚਾੜ ਰਿਹਾ ਹੈ। ਅੱਗੇ ਕਦੇ ਤੂੰ ਬੱਕਰਾ ਬਣਦਾ ਸੀ ਤੇ ਤੈਨੂੰ ਮੈਂ ਵੱਢਦਾ ਸੀ, ਕਦੇ ਮੈਂ ਬੱਕਰਾ ਬਣਦਾ ਸੀ ਤੇ ਮੈਨੂੰ ਤੂੰ ਵੱਢ ਵੱਢਦਾ ਸੀ। ਅੱਜ ਤੂੰ ਇਹ ਸੋਚ ਰਿਹਾ ਹੈ ਕਿ ਤੂੰ ਮੇਰੇ ਤਾਂ ਲੱਤਾਂ ਵੱਢ ਕੇ ਉਸ ਨੂੰ ਵੇਚ ਦੇਵੇਂਗਾ, ਪਰੰਤੂ ਜਿਹੜੀ ਪੀੜਾ ਨਾਲ ਮੈਂ ਸਾਰੀ ਰਾਤ ਤੜਫਾਵਾਂਗਾ, ਜੇਕਰ ਤੂੰ ਉਸ ਪੀੜਾ ਨਾਲ ਤੜਫਣਾ ਚਾਹੁੰਦਾ ਹੈ ਤਾਂ ਬੇਸ਼ੱਕ ਮੇਰੀਆਂ ਲੱਤਾਂ ਵੱਢ ਕੇ ਉਸ ਨੂੰ ਵੇਚ ਦੇ। ਇਹ ਸੁਣਦਿਆਂ ਹੀ ਉਸ ਦੇ ਹੱਥੋਂ ਉਹ ਛੁਰੀ ਹੀ ਗਿਰ ਗਈ ਤੇ ਉਸਨੇ ਕਿਹਾ ਕਿ ਜਿੰਨੀ ਦੇਰ ਤੱਕ ਮੇਰੇ।